ਆਹ ਸੰਗਤੀ ਦੀ ਰੇਡ ਪਈ ਹੋਈ ਹੈ, ਪਰ ਲੰਘਣ ਦੀ ਕੋਸ਼ਿਸ਼ ਹੈ। ਸੰਗਤੀ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ। ਇੱਕ ਇੱਕ ਕਬੱਡੀ ਦਾ ਨਜ਼ਾਰਾ ਬਣਿਆ ਹੋਇਆ ਹੈ ਕਿ ਪੈਂਦੀਆਂ ਕਬੱਡੀਆਂ ਵਿੱਚ ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਆਹ ਦੁਨੀਆ ਕਹਿੰਦੇ ਢੱਕੋ ਢੱਕੀ ਪੁੱਜੀ ਹੋਈ ਹੈ, ਕਬੱਡੀ ਦਾ ਨਜ਼ਾਰਾ ਲੈ ਰਹੀ ਹੈ, ਕਬੱਡੀ ਦੇ ਖਿਡਾਰੀ ਦੀ ਖੇਡ ਦਾ ਨਜ਼ਾਰਾ ਮਾਣਿਆ ਜਾ ਰਿਹਾ ਹੈ। ਆਹ ਅਮਨ ਤੇ ਡੈਨੀ ਦੇ ਦਰਮਿਆਨ ਟੱਕਰ।
ਉਧਰ 2 ਨੰਬਰ ਤੋਂ ਖੁਰਚ ਪੱਟ ਲਈ ਹੈ। ਸਿਰੇ ਦਾ ਜੱਫਾ ਲੱਗ ਗਿਆ ਤੇ ਪੁਆਇੰਟ ਕਹਿੰਦੇ ਕੰਗਰਾਲੀ ਦੇ ਖਾਤੇ ਜਾ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਹਰਮਨ ਕਹਿੰਦੇ ਫੇਰ ਅੱਗੇ ਨੂੰ ਵਧਿਆ ਹੋਇਆ ਹੈ। ਹੁਣ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਦੇਖਦੇ ਵੀ ਕੌਣ ਸਿਰ ਦੀ ਧਰਤੀ ਦਾ ਜੱਫਾ ਲਾਵੇਗਾ। ਇਹ ਤੇ ਗੱਲ ਸਮੇਂ ਦੀ ਹੋਣੀ ਹੈ। ਸਤਨਾਮ ਵਰਗੇ, ਡੈਨੀ ਵਰਗੇ।
ਗਰਾਊਂਡ ਦੇ ਵੱਲ ਵਧਦਾ ਹੋਇਆ ਚਾਰ ਜਾਫੀ, ਆਓ ਸਾਹਮਣੇ ਖੜੇ ਪਈ ਹੋਈ ਰੇਡ, ਪਰ ਵੇਖੋ ਸਾਹਮਣੇ ਇਸ ਵੇਲੇ ਟੱਕਰ ਸਿਰੇ ਦੀ ਹੈ ਕਿ ਚੋਰ ਚੱਕ ਦਾ ਪੱਪੂ ਮੂਹਰੇ ਹੋ ਹੋ ਘੇਰਦਾ।
ਸਿਮਰਨਜੀਤ ਸਿੰਘ ਚੰਦੂਮਾਜਰਾ ਜੀ ਵੀ ਪਹੁੰਚੇ ਨੇ, ਇਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਦੇ ਨਾਲ ਨਿਰਮਲ ਸਿੰਘ ਬਦਨਪੁਰ ਤੋਂ, ਉਹ ਵੀ ਉਹਨਾਂ ਦੇ ਨਾਲ ਨੇ ਜੀ। ਤੇ ਇਹਨਾਂ ਦੀ ਸਾਰੀ ਹੀ ਸਮੁੱਚੀ ਟੀਮ ਵੱਲੋਂ ਸਾਡੇ ਪਿੰਡ ਕਾਲੇਵਾਲ ਪੁੱਜਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਕਿ ਉਹਨਾਂ ਨੇ ਇਸ ਕਬੱਡੀ ਕੱਪ ਦੇ ਵਿੱਚ ਆ ਕੇ ਸਾਡੇ ਪਿੰਡ ਦਾ ਮਾਣ ਵਧਾਇਆ। ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਸਾਡੇ ਵਿਚਕਾਰ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਸਾਡੇ ਵੱਲੋਂ ਉਹਨਾਂ ਦਾ ਇੱਥੇ ਜੀ ਆਇਆਂ ਨੂੰ, ਨਿੱਘਾ ਸਵਾਗਤ ਤੇ ਬਹੁਤ ਬਹੁਤ ਧੰਨਵਾਦ ਜੀ।
ਤਾਂ ਸਰਦਾਰ ਚਰਨਜੀਤ ਸਿੰਘ ਜੀ ਚੰਨਾ, ਜੋ ਕਿ ਮੈਂਬਰ ਨੇ ਸਾਡੇ ਐਸਜੀਪੀਸੀ ਦੇ, ਉਹਨਾਂ ਦੇ ਸੱਦੇ ਪੱਤਰਾਂ ਨੂੰ ਮੰਨਦੇ ਹੋਏ ਸਾਡੇ ਦਰਮਿਆਨ ਪੁੱਜੇ ਹੈ। ਮਨਜੀਤ ਸਿੰਘ ਜੀ ਮੁੰਡੋ, ਜੋ ਕਿ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਹੈ। ਬਿੱਲਾ ਸਾਡਾ ਵੀਰ ਕਾਲਗੜੀਆ, ਉਧਰ ਸੁਖਵੀਰ ਲਾਡੀ, ਜਗਤਾਰ ਸਿੰਘ ਜੱਗੀ ਤੇ ਜੱਗੀ ਬਦਨਪੁਰੀਆ ਸਾਡਾ ਵੀਰ, ਹੋਰ ਵੀ ਜਿੰਨੇ ਪਤਵੰਤੇ ਸੱਜਣ ਤੇ ਸਾਡੇ ਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਸਰਪੰਚ ਸਾਹਿਬਾਨ ਇਲਾਕੇ ਤੋਂ ਸਾਡੇ ਦਰਮਿਆਨ ਪੁੱਜੇ ਹੈ। ਅਸੀਂ
500 ਆ ਗਿਆ ਹੈਰੀ ਬਾਈ ਵੱਲੋਂ। ਲਓ ਸਾਹਮਣੇ ਕਹਿੰਦੇ ਹੈਰੀ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਆਇਆ ਹੋਇਆ। ਫੜਾਇਆ ਬਾਈ ਬਣ ਕੇ ਕਿ ਜਿੱਥੇ ਮਿਲਣ ਮੁਹੱਬਤਾਂ ਗੂੜ੍ਹੀਆਂ, ਉਹਨਾਂ ਕਦਮਾਂ ਹੇਠਾਂ ਮਿਲ ਕਿ ਹਿੰਦ ਵਾਲੇ ਦੀ ਰਾਜੇ ਖੇਲੇ ਅੱਕੜ ਗਈ ਏ ਛਿੱਲ। ਆਓ ਸਾਹਮਣੇ ਕਹਿੰਦੇ ਹੈਰੀ ਦੀ ਕਬੱਡੀ ਤੇ, ਆਓ ਸਾਹਮਣੇ ਆਹ ਪਹਿਲਾਂ ਦੱਸਿਆ ਵੀ ਡੂਮਣਾ ਜਾਫੀ ਹੈ, ਇਹ ਦਾਅ ਪੇਚਾਂ ਦੀ ਪਟਾਰੀ ਹੈ। ਇਹਦੇ ਫਾਦਰ ਸਾਹਿਬ ਨੇ ਪਹਿਲੀ ਅੱਜ ਬੱਲੇ ਬੱਲੇ ਕਰਵਾਈ ਹੈ। ਇਹਦੇ ਖੂਨ 'ਚ ਕਬੱਡੀ ਹੈ। ਕਾਂਤੇ ਦਾ ਵੀਰ ਜੱਗਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਅਗਲੀ ਕਬੱਡੀ ਬੋਲ ਬੱਲੇ ਤੇ।
ਲਓ ਹਰਮਨ ਨੌਜਵਾਨ ਰੇਡ ਪਾਉਣ ਲਈ ਫੇਰ ਵਧਿਆ ਹੋਇਆ ਹੈ। ਹਰਮਨ ਤੇ ਚਾਰ ਜਾਫੀ ਹੈ। ਆਹ ਮਾਰੀ ਝਕਾਨੀ, ਕਿਆ ਤਕਨੀਕ ਹੈ ਮੁੰਡੇ ਦੀ। ਆਪ ਹੀ ਝਕਾਨੀ ਮਾਰੀ ਤੇ ਆਪ ਹੀ ਫੱਟ ਫੜਿਆ। ਇਹ ਨੌਜਵਾਨ ਭਿੰਦਰ ਭਿੰਦਾ ਕਹਿੰਦੇ ਢੱਡੀਆਂ ਵਾਲਾ। ਆਵਾਜ਼ ਪੰਜਾਬ, ਸਾਬਕਾ ਮੈਂਬਰ ਆਫ ਪਾਰਲੀਮੈਂਟ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ।
ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਐਡਵੋਕੇਟ ਸਰਦਾਰ ਸਿਮਰਨਜੀਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਚੇਅਰਮੈਨ ਮਨਜੀਤ ਸਿੰਘ ਜੀ ਮੁੰਦੋ, ਬਹੁਤ ਹੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨਾ ਕਾਲੇਵਾਲ, ਮੈਂਬਰ ਐਸਜੀਪੀਸੀ ਅਤੇ ਗੁਰਪ੍ਰੀਤ ਸਿੰਘ ਜੀ ਸਰਪੰਚ ਧਿਆਨਪੁਰੇ ਤੋਂ, ਗੁਰਪ੍ਰੀਤ ਸਿੰਘ ਜੀ ਸ਼ਾਹਪੁਰ, ਸੈਕਟਰੀ ਅਮਰਜੀਤ ਸਿੰਘ ਜੀ ਝਿੰਗੜਾ ਤੇ ਬਲਵਿੰਦਰ ਸਿੰਘ ਰਕੌਲੀ, ਸੁੱਖਾ ਸਾਡਾ ਵੀਰ ਨਨੇੜੀਆਂ, ਸੰਜੂ ਪੰਡਤ ਜੀ ਜੋ ਕਿ ਪੀਏ ਨੇ, ਤੇ ਨਾਲ ਦੀ ਨਾਲ ਸੁਖਵੀਰ ਸਿੰਘ ਲਾਡੀ ਸਾਡਾ ਵੀਰ ਤੇ
ਮੈਂ ਬੇਨਤੀ ਕਰਦਾ ਸਾਡੇ
ਕਹਿੰਦੇ ਪੂਰੀ ਗੱਲਬਾਤ ਬਣੀ ਹੋਈ ਹੈ। ਆਓ ਸਾਹਮਣੇ ਸ਼ਕਤੀ ਦੀ ਕਬੱਡੀ। ਆਓ ਦੇਖੋ ਉਸਤਾਦ ਜੀ, ਦੂਜਾ ਟੱਚ, ਦੂਜਾ ਜੱਫਾ ਲੱਗ ਗਿਆ।
ਵਾਲੀ ਗੱਲ ਬਣ ਗਈ ਹੈ। ਆਹ ਰੇਡ ਪਾਉਣ ਲਈ ਹਰਮਨ ਮੈਦਾਨ ਦੇ ਵਿੱਚ ਫਿਰ ਤਿਆਰ ਹੈ। ਆਏ ਨੌਜਵਾਨ ਡੈਨੀ, ਇਹ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ, ਆਹ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਲੋਕ। ਆਹ ਨੌਜਵਾਨ ਇਸ ਵੇਲੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫਿਰ ਤਿਆਰ ਹੈ ਤੇ ਚਾਰ ਜਾਫੀ ਸਾਹਮਣੇ ਤਿਆਰ ਨੇ। ਅੱਜ ਕਾਲੇਵਾਲ ਨਗਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਮੁੱਚੇ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ। ਆਓ ਜੱਗੀ ਨੇ ਟਰਾਈ ਕੀਤੀ ਹੈ, ਪਰ ਹੈਰੀ ਕਹਿੰਦੇ
ਜ਼ੀਰਕਪੁਰੇ ਦੀ ਗੱਲਾਂ, ਭਾਵੇਂ ਕਾਕੇ ਪੱਤਣਾ ਵਾਲੇ ਦੀਆਂ ਗੱਲਾਂ।
ਸਮਾਣੇ ਵਾਲੇ ਪੰਮੇ ਦੀਆਂ ਯਾਦਾਂ ਨੇ ਨਾ ਕਬੱਡੀ ਦੇ ਮੈਦਾਨਾਂ ਦੇ ਨਾਲ।
ਉਹ ਭਾਵੇਂ ਗੱਲ ਕਰੀਏ ਮਨਿੰਦਰ ਕਿਸ਼ਨਪੁਰੀ ਦੀ ਚੱਲਦੀ ਆ, ਇਲਾਕੇ ਦਾ ਵੱਡਾ ਮੱਲ ਹੈ। ਉਹ ਵੀ ਕਹਿੰਦੇ ਮੱਖਣ ਗੁੱਸਾ ਜੀ ਨੇ ਤਿਆਰ ਕੀਤੇ ਹੋਏ ਪੱਠੇ ਦੀ ਗੱਲ ਚੱਲਦੀ ਹੈ। 40 ਪਲੱਸ ਇੰਟਰਨੈਸ਼ਨਲ ਪਲੇਅਰ ਤਿਆਰ ਕੀਤੇ ਨੇ, ਮਿਹਨਤ ਕਰਵਾਈ ਆ, ਪਰ ਸੰਜੂ ਪੰਡ ਦਾ ਇਸ਼ਾਰਾ।
ਤੇ ਕਰਾਲੀ ਵਾਲੇ ਚੋਬਰ ਤਿਆਰ ਬਰ ਤਿਆਰ ਖੜੇ ਆ ਮੇਰੇ ਵੀਰੋ। ਪਈ ਹੋਈ ਰੇਡ ਤੇ ਵੇਖਣ ਇਸ ਵੇਲੇ ਤੈਨੂੰ ਜੱਫਾ ਲਾਉਂਦਾ ਜਾਂ ਫਿਰ ਜੱਗਾ ਜੱਫਾ ਲਾਉਂਦਾ ਜਾਂ ਫਿਰ ਜੱਗੀ ਟਰਾਈ ਕਰਦਾ, ਇਹਦੇ ਸਮਾਂ ਦੱਸੂਗਾ। ਉਹ ਪੈਂਦੀ ਰੇਡ ਦੇ ਉੱਤੇ ਗਿੱਲ। ਸੋ ਨਿਹਾਲ, ਸ੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂਬਰ ਆਫ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਜੀ ਚੰਨਾ, ਉਹਨਾਂ ਨੂੰ ਅਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਤੇ ਮਨਜੀਤ ਸਿੰਘ ਜੀ ਮੁੰਦੋ ਚੇਅਰਮੈਨ ਸਾਹਿਬ ਤੇ ਉਧਰ ਜਰਨੈਲ ਸਿੰਘ ਜੈਲਾ, ਰਣਧੀਰ ਸਿੰਘ ਜੀ।
ਇੱਕ ਮਿੰਟ ਰੁਕ ਜਿਓ ਜੀ।
ਬੋਲੇ ਸੋ ਨਿਹਾਲ। ਕਬੱਡੀ ਦਾ ਵੱਡਾ
ਤੇ ਗੁਰੂ ਸਾਡਾ ਵੀਰ ਮੋਰਿੰਡਾ। ਹਾਂਜੀ ਜੱਸਾ।
ਬੋਲੇ ਸੋ ਨਿਹਾਲ। ਇਹ ਵੱਡੇ ਮਾਣ ਵਾਲੀ ਗੱਲ ਆ ਵੀ ਆਪਣੇ ਇਲਾਕੇ ਗੁਆਂਢ 'ਚ ਮੇਲਾ ਹੋਇਆ। ਬੋਲੇ ਸੋ ਨਿਹਾਲ। ਲੈ ਵੀ ਆਪਣੇ ਆ ਜਾ ਹੁਣ। ਸੋ ਨਿਹਾਲ।
ਵੱਡੀ ਮੁਬਾਰਕਬਾਦ ਹੈ ਕਕਰਾਲੀ ਟੀਮ।
ਦੇਖੋ ਕਿੱਡੀ ਗੱਲ ਹੈ ਜੀ, ਜਿਹਦੇ ਨਾਮ ਤੇ ਟੂਰਨਾਮੈਂਟ ਹੋਇਆ ਉਸੇ ਪਿੰਡ ਦੀ ਟੀਮ ਨੇ ਪਹਿਲਾ ਪ੍ਰਾਈਜ਼ ਜਿਹੜਾ ਹਾਸਲ ਕੀਤਾ।
ਦੇਖੋ, ਜਿਹੜਾ ਅੱਜ ਦਾ ਇਹ ਕਬੱਡੀ ਕੱਪ ਕਰਾਇਆ, ਇਹ ਸਰਦਾਰ ਦਲਜੀਤ ਸਿੰਘ ਦੱਲੀ ਕਕਰਾਲੀ, ਜਿਸ ਦਾ ਕਿ ਸੰਬੰਧ ਸਾਡੇ ਨਗਰ ਦੇ ਨਾਲ ਹੈ। ਉਹਨਾਂ ਦੇ ਚਾਚੇ ਤੇ ਚਾਚਿਆਂ ਦੇ ਲੜਕੇ ਇਸ ਨਗਰ 'ਚ ਰਹੇ ਨੇ। ਸੋ ਉਹਨਾਂ ਦੇ ਮਨ ਦੀ ਤਮੰਨਾ ਸੀ ਕਿ ਦੱਲੀ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ ਕਿ ਅਸੀਂ ਉਸ ਦੀ ਯਾਦ 'ਚ ਟੂਰਨਾਮੈਂਟ ਕਰਾਈਏ। ਸੋ ਉਹਨਾਂ ਨੇ ਨਗਰ 'ਚ ਸਾਨੂੰ ਬੇਨਤੀ ਕਰੀ ਹੈ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਰਦਾਰ ਦਲਜੀਤ ਸਿੰਘ ਜੀ ਦੱਲੀ ਕਕਰਾਲੀ ਦੀ ਯਾਦ 'ਚ ਅੱਜ ਦਾ ਇਹ ਜਿਹੜਾ ਕਬੱਡੀ ਕੱਪ ਹੈ, ਉਹਨਾਂ ਨੂੰ ਸਮਰਪਿਤ ਹੈ।
ਟੀਮਾਂ ਦੀ ਸਰ ਗੱਲ ਕਰੀਏ, ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ, ਉਸ ਤੋਂ ਬਾਅਦ ਕੌਣ ਜੇਤੂ ਰਿਹਾ ਜੀ, ਇਸ ਬਾਰੇ ਵੀ ਜਾਣਕਾਰੀ ਦਿਓ।
ਪੁਆਧ ਫੈਡਰੇਸ਼ਨ ਦੀਆਂ ਟੀਮਾਂ, 16 ਟੀਮਾਂ ਨੇ ਇਸ ਟੂਰਨਾਮੈਂਟ 'ਚ ਭਾਗ ਲਿਆ ਔਰ ਇਸ ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਕਕਰਾਲੀ ਅਤੇ ਸਿੱਲ ਦੇ ਵਿਚਕਾਰ ਹੋਇਆ ਸੋ ਬਹੁਤ ਵਧੀਆ ਮੁਕਾਬਲੇ ਫਾਈਨਲ 'ਚ ਸਾਰੇ ਲੋਕਾਂ ਨੂੰ ਦੇਖਣ ਨੂੰ ਮਿਲੇ ਆ।
ਜੀ।
ਸੋ ਅਸੀਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ, ਸਾਡੇ ਖਿਡਾਰੀ ਵੀਰਾਂ ਨੂੰ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ਣ, ਤਾਂ ਜੋ ਇਸੇ ਤਰੀਕੇ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੇ ਰਹਿਣ ਔਰ ਜਿਹੜੇ ਸਾਡੇ ਨੌਜਵਾਨ ਵੀਰ ਹੈ, ਉਹਨਾਂ ਨੂੰ ਨਸ਼ਿਆਂ ਦੇ ਲਈ ਪ੍ਰੇਰਿਤ ਕਰਕੇ ਖੇਡਾਂ ਵੱਲ ਜੋੜਨ। ਇਹੀ ਅੱਜ ਸਾਡੇ ਇਸ ਟੂਰਨਾਮੈਂਟ ਦਾ ਵਿਸ਼ੇਸ਼ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।